ਸੈਂਟਰਲ ਗਵਰਨਮੈਂਟ ਨੇ, ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ, ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ। ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ। ਸੈਂਟਰਲ ਗਵਰਨਮੈਂਟ ਨੇ, ਉਧੇੜ ਦੂੰ ਅੱਜ ਮਾਨ ਸਾਹਿਬ ਤੈਨੂੰ ਸਵੈਟਰ ਵਾਂਗੂ, ਤੂੰ ਅੱਜ ਤੱਕ ਜਵਾਬ ਨਹੀਂ ਦਿੱਤਾ, ਅੱਜ ਵੀ ਨਹੀਂ ਤੇਰੇ ਕੋਲ ਆਉਣਾ। ਤੂੰ ਮੁੰਡੀ ਨੀਵੀਂ ਕਰਕੇ ਉਧਰੋਂ ਜਾਏਗਾ। ਅੱਠ ਹਜ਼ਾਰ ਕਰੋੜ ਰੁਪਈਆ ਰੋਕਤਾ ਸੈਂਟਰ ਦੀ ਸਰਕਾਰ ਨੇ, ਅੱਠ ਹਜ਼ਾਰ ਕਰੋੜ ਰੁਪਈਆ, ਪੰਜ ਹਜ਼ਾਰ ਪੰਜ ਸੌ ਰੂਰਲ ਡਿਵੈਲਪਮੈਂਟ ਫੰਡ, ਸੜਕਾਂ ਪਿੰਡਾਂ ਦੀਆਂ, ਜਿਹੜੀਆਂ ਲਿੰਕ ਰੋਡਾਂ ਨੇ ਮੰਡੀਆਂ ਦੀਆਂ, ਸਭ ਰੋਕਿਆ। ਛੇ ਸੌ ਇੱਕੀ ਕਰੋੜ ਰੁਪਈਆ ਨੈਸ਼ਨਲ ਹੈਲਥ ਮਿਸ਼ਨ ਦਾ, ਪਹਿਲਾਂ ਹੀ ਉਹਨਾਂ ਦੇ ਪੈਸਿਆਂ ਨਾਲ ਚੱਲਦਾ ਸੀ ਨੈਸ਼ਨਲ ਹੈਲਥ ਮਿਸ਼ਨ, ਉਹ ਰੋਕਤਾ ਉਹਨਾਂ ਨੇ। ਉਹ ਕਹਿੰਦੇ ਅਸੀਂ ਇਹ ਆਮ ਆਦਮੀ ਪਾਰਟੀ ਦੇ ਅੱਗੇ ਲਾ, ਬਾਦਲ ਨੇ ਫੋਟੋ ਲਾ ਲਈ ਸੀ ਆਪਦੀ, ਉਹ ਕਹਿੰਦੇ ਆਮ ਆਦਮੀ ਪਾਰਟੀ ਵਾਸਤੇ ਥੋੜਾ ਦਿੱਤਾ। ਮੈਂ ਦੱਸੂ ਤੁਹਾਨੂੰ ਰੀਜ਼ਨ ਕਿਉਂ ਰੋਕਿਆ। ਅੱਠ ਸੌ ਪੰਜਾਹ ਕਰੋੜ ਰੁਪਈਆ ਮੰਡੀ ਡਿਵੈਲਪਮੈਂਟ ਫੰਡ, ਉਹ ਰੋਕਤਾ। ਇੱਕ ਹਜ਼ਾਰ ਅੱਠ ਸੌ ਕਰੋੜ ਰੁਪਈਆ ਸਪੈਸ਼ਲ ਅਸਿਸਟੈਂਸ ਫੰਡ, ਉਹ ਰੋਕਤਾ। ਡਰੱਗ ਦੇ ਉੱਤੇ ਮਨੀਪੁਰ ਨੇ ਤਿੰਨ ਕਰੋੜ ਲੈ ਲਏ, ਕਿਸੇ ਨੇ ਚਾਰ ਲੈ ਲਏ, ਕਿਸੇ ਨੇ ਇੱਕ ਲੈ ਲਿਆ, ਕਿਸੇ ਨੇ ਦੋ, ਇਹਨਾਂ ਨੇ ਪੰਜੀ ਲਈ। ਇਹ ਅਸਿਸਟੈਂਸ ਹੈ ਜਿਹੜੀ ਹੈ ਜੀ। ਕੀ ਕਿਹਾ ਸੈਂਟਰ ਦੀ ਸਰਕਾਰ ਨੇ? ਸੈਂਟਰ ਦੀ ਸਰਕਾਰ ਨੇ ਇਹ ਕਿਹਾ ਕਿ ਫੰਡ ਜਿਹੜੇ ਕੰਮ ਲਈ ਭੇਜੇ ਸੀ ਉਹ ਤੇ ਲਾਉਂਦੇ ਨਹੀਂ, ਕਿਸੇ ਹੋਰ ਪਾਸੇ ਲਾ ਦਿੰਦੇ। ਕੈਟਾਗੋਰੀਕਲੀ ਕਿਹਾ ਉਹਨਾਂ ਨੇ, the funds sent earlier were not used for the assigned purpose and misused to cater for your vote bank politics. R B I ਨੇ ਲਿਮਟਾਂ ਕੱਟਤੀਆਂ ਪੰਜਾਬ ਦੀਆਂ, ਅੱਧੀਆਂ ਕਰਤੀਆਂ ਲਿਮਟਾਂ। ਉਹ ਕਹਿੰਦੇ ਨਹੀਂ ਲੈ ਸਕਦੇ ਕਰਜ਼ਾ ਹੋਰ, ਮਾਰਦੇ ਹੋਗੇ ਫਾਈਨੈਂਸ਼ੀਅਲ ਐਮਰਜੈਂਸੀ ਲਿਆਓ। ਇਹ ਤੁਹਾਡੀ ਜਿਹੜੀ ਪਾਲਿਸੀ ਹੈ, ਪੰਜਾਬ ਜਾਵੇ ਢੱਠੇ ਖੂਹ 'ਚ, ਸਾਡਾ ਵੋਟ ਬੈਂਕ ਪੋਲਿਟਿਕਸ ਚੱਲਦਾ ਰਹੇ। ਇਹ ਨਹੀਂ ਚੱਲਣ ਦਿੱਤੀ ਉਹਨਾਂ ਨੇ। ਨੌ ਹਜ਼ਾਰ ਕਰੋੜ ਕੈਂਸਲ। ਪੰਜਾਬ, ਅੱਜ ਤੁਸੀਂ ਇਸ ਗੱਲ ਨੂੰ ਸਾਰੀ ਦੁਨੀਆ 'ਚ ਲਿਜਾਣਾ ਹੈ। ਮੈਂ ਲੋਕਾਂ ਨੂੰ ਜਾਗਰੂਕ ਕਰਨਾ ਚਾਹੁੰਦਾ ਕਿ ਕਿਸ ਤਰ੍ਹਾਂ ਉਹਨਾਂ ਦੇ ਹੱਕਾਂ ਦੇ ਉੱਤੇ ਡਾਕੇ ਪੈ ਰਹੇ ਨੇ, ਕਿਸ ਤਰ੍ਹਾਂ ਮਜ਼ਲੂਮ ਲੋਕਾਂ ਦੇ ਹੱਕ ਖੋਹ ਕੇ ਇਹ ਗੁਲਛੱਰੇ ਉਡਾ ਰਹੇ ਨੇ, ਬਾਹਰ ਜ਼ਮੀਨਾਂ ਖਰੀਦਦੇ ਆ, ਪੱਚੀ ਸਾਲਾਂ ਤੋਂ ਹੀ ਹੋ ਰਿਹਾ, ਪਾਰਕਿੰਗ ਲੋਟ ਖਰੀਦਦੇ ਆ। ਤਾਮਿਲਨਾਡੂ ਤੇ ਕਰਨਾਟਕਾ ਵਰਗੇ ਸਟੇਟ ਇੱਕ ਦੋ ਸਾਲਾਂ ਦੇ ਵਿੱਚ ਅੱਸੀ ਅੱਸੀ ਹਜ਼ਾਰ ਕਰੋੜ ਰੁਪਇਆ ਲੈ ਗਏ ਸੈਂਟਰ ਤੋਂ ਚਾਲੀ ਪਰਸੈਂਟ ਪਾ ਕੇ।